ਭਗਵਾਨ ਸ਼ਿਵ ਹਿੰਦੂ ਧਰਮ ਵਿੱਚ ਸਭ ਤੋਂ ਵੱਧ ਸਤਿਕਾਰਤ ਦੇਵਤਿਆਂ ਵਿੱਚੋਂ ਇੱਕ ਮਹਾਨ ਦੇਵਤਾ ਵਜੋਂ ਜਾਣਿਆ ਜਾਂਦਾ ਹੈ। ਭਗਵਾਨ ਸ਼ਿਵ ਦੀਆਂ ਸਿੱਖਿਆਵਾਂ ਜੀਵਨ ਦੀਆਂ ਜਟਿਲਤਾਵਾਂ ਨੂੰ ਬੁੱਧੀ, ਦਇਆ ਅਤੇ ਅੰਦਰੂਨੀ ਤਾਕਤ ਨਾਲ ਜੀਵਨ ਨੂੰ ਸਹੀ ਦਿਸ਼ਾ ਦੇਣ ਲਈ ਇੱਕ ਸਿੱਧਾ ਰਾਸਤਾ ਦਿਖਾਉਂਦੀਆਂ ਹਨ। ਏਕਤਾ, ਤਿਆਗ ਅਤੇ ਸੰਜਮ ਬਾਰੇ ਭਗਵਾਨ ਸ਼ਿਵ ਦੀਆਂ ਸਿੱਖਿਆਵਾਂ ਸਾਨੂੰ ਦੂਜਿਆਂ ਦੇ ਨਾਲ ਭੌਤਿਕ ਭਟਕਣਾ ਤੋਂ ਉੱਪਰ ਉੱਠਣ ਅਤੇ ਆਪਣੇ ਆਪ ਨੂੰ ਬ੍ਰਹਿਮੰਡ ਨਾਲ ਡੂੰਘੇ ਸੰਬੰਧ ਪੈਦਾ ਕਰਨ ਲਈ ਸੱਦਾ ਦਿੰਦੀਆਂ ਹਨ। ਭਗਵਾਨ ਸ਼ਿਵ ਦੀ ਪਰਿਵਰਤਨਸ਼ੀਲ ਊਰਜਾ ਨੂੰ ਮੂਰਤੀਮਾਨ ਕਰਕੇ ਅਸੀਂ ਆਪਣੇ ਜੀਵਨ ਵਿੱਚ ਸਕਾਰਾਤਮਕ ਬਦਲਾਅ ਲਿਆ ਸਕਦੇ ਹਾਂ ਅਤੇ ਅਧਿਆਤਮਿਕ ਵਿਕਾਸ ਨੂੰ ਵਧਾ ਸਕਦੇ ਹਾਂ। ਇਸ ਵੀਡੀਓ ਵਿੱਚ ਭਗਵਾਨ ਸ਼ਿਵ ਦੀਆਂ ਉਹਨਾਂ ਸਿੱਖਿਆਵਾਂ ਬਾਰੇ ਹੀ ਗੱਲ ਕਰਾਂਗੇ ਜੋ ਵਿਅਕਤੀਗਤ ਅਤੇ ਅਧਿਆਤਮਿਕ ਵਿਕਾਸ ਵਿੱਚ ਸਾਡੀ ਅਗਵਾਈ ਕਰ ਸਕਦੀਆਂ ਹਨ। ਇਸ ਨਾਲ ਪਰਿਵਰਤਨ ਦੀ ਸ਼ਕਤੀ ਤੋਂ ਲੈ ਕੇ ਸਵੈ ਨਿਯੰਤਰਣ ਦੇ ਅਭਿਆਸ ਤੱਕ ਅਸੀਂ ਆਪਣੇ ਜੀਵਨ ਦੀਆਂ ਚੁਣੌਤੀਆਂ ਨੂੰ ਨੈਵੀਗੇਟ ਕਰਨ ਅਤੇ ਅੰਦਰੂਨੀ ਸ਼ਾਂਤੀ ਲੱਭਣ ਲਈ ਸਦੀਵੀ ਬੁੱਧੀ ਪ੍ਰਾਪਤ ਕਰ ਸਕਦੇ ਹਾਂ। ਤਾਂ ਆਓ ਭਗਵਾਨ ਸ਼ਿਵ ਦੀਆਂ ਸਿੱਖਿਆਵਾਂ ਨੂੰ ਵਿਸਥਾਰਪੂਰਵਕ ਜਾਣਦੇ ਹਾਂ। ਨੰਬਰ 1, ਏਕਤਾ। ਜਾਤ, ਧਰਮ ਅਤੇ ਸਮਾਜਿਕ ਰੁਤਬੇ ਦੀਆਂ ਵੰਡਾਂ ਨੂੰ ਪਾਰ ਕਰਦੇ ਹੋਏ ਭਗਵਾਨ ਸ਼ਿਵ ਏਕਤਾ ਦੇ ਸੰਕਲਪ ਨੂੰ ਦਰਸਾਉਂਦੇ ਹਨ। ਇਹ ਸਾਨੂੰ ਵਿਅਕਤੀਗਤ ਮਤਭੇਦ ਹੋਣ ਦੇ ਬਾਵਜੂਦ ਅਸੀਂ ਸਾਰੇ ਆਪਸ ਵਿੱਚ ਜੁੜੇ ਹੋਏ ਹਾਂ ਸਿਖਾਉਂਦਾ ਹੈ। ਏਕਤਾ ਦੇ ਸਿਧਾਂਤ ਨੂੰ ਅਪਣਾਉਣ ਨਾਲ ਦਇਆ ਅਤੇ ਸਹਿਣਸ਼ੀਲਤਾ ਨੂੰ ਉਤਸ਼ਾਹਿਤ ਕਰਕੇ ਸਾਨੂੰ ਦੂਜਿਆਂ ਨੂੰ ਵੱਖਰੀਆਂ ਹਸਤੀਆਂ ਦੇ ਰੂਪ ਵਿੱਚ ਨਹੀਂ, ਸਗੋਂ ਇੱਕ ਵਿਸ਼ਵਵਿਆਪੀ ਦੇ ਹਿੱਸੇ ਵਜੋਂ ਦੇਖਣ ਵਿੱਚ ਮਦਦ ਕਰਦਾ ਹੈ। ਨੰਬਰ 2, ਤਿਆਗ। ਭਗਵਾਨ ਸ਼ਿਵ ਨਾਲ ਜੁੜੇ ਸਭ ਤੋਂ ਸ਼ਕਤੀਸ਼ਾਲੀ ਪ੍ਰਤੀਕਾਂ ਵਿੱਚੋਂ ਉਹਨਾਂ ਦੀ ਸਾਦਗੀ ਅਤੇ ਤਿਆਗ ਹੈ। ਪਰਮ ਦੇਵਤਿਆਂ ਵਿੱਚੋਂ ਇੱਕ ਹੋਣ ਦੇ ਬਾਵਜੂਦ ਭਗਵਾਨ ਸ਼ਿਵ ਨੇ ਸੰਸਾਰਿਕ ਸੁੱਖਾਂ ਤੋਂ ਦੂਰ ਕੈਲਾਸ਼ ਪਰਬਤ ਤੇ ਇੱਕ ਤਪਸਵੀ ਵਜੋਂ ਰਹਿਣ ਦੀ ਚੋਣ ਕੀਤੀ। ਭਗਵਾਨ ਸ਼ਿਵ ਦਾ ਤਿਆਗ ਸੱਚੀ ਸ਼ਾਂਤੀ ਪ੍ਰਾਪਤ ਕਰਨ ਲਈ ਪਦਾਰਥਕ ਮੋਹ ਨੂੰ ਛੱਡਣ ਦੀ ਮਹੱਤਤਾ ਨੂੰ ਦਰਸਾਉਂਦਾ ਹੈ, ਜੋ ਨਿਰੰਤਰ ਇੱਛਾ ਦੀ ਪ੍ਰਾਪਤੀ ਨੂੰ ਉਤਸ਼ਾਹਿਤ ਕਰਦੇ ਹੋਏ ਸਾਨੂੰ ਬਾਹਰੀ ਨਿਰਭਰਤਾ ਤੋਂ ਮੁਕਤ ਆਪਣੇ ਅੰਦਰ ਸੰਤੁਸ਼ਟੀ ਲੱਭਣ ਲਈ ਉਤਸ਼ਾਹਿਤ ਕਰਦਾ ਹੈ। ਨੰਬਰ 3, ਵਿਨਾਸ਼ ਅਤੇ ਰਚਨਾ। ਭਗਵਾਨ ਸ਼ਿਵ ਵਿਨਾਸ਼ਕਾਰੀ ਅਤੇ ਸਿਰਜਣਹਾਰੀ ਇੱਕ ਦੋਹਰੀ ਭੂਮਿਕਾ ਵਿੱਚ ਹਨ, ਜੋ ਜੀਵਨ ਦੇ ਕੁਦਰਤੀ ਚੱਕਰਾਂ ਨੂੰ ਦਰਸਾਉਂਦੀ ਹੈ। ਭਗਵਾਨ ਸ਼ਿਵ ਦਾ ਬ੍ਰਹਿਮੰਡੀ ਤਾਂਡਵ ਅਗਿਆਨਤਾ ਦੇ ਵਿਨਾਸ਼ ਅਤੇ ਨਵੀਆਂ ਅਸਲੀਅਤਾਂ ਦੀ ਸਿਰਜਣਾ ਦਾ ਪ੍ਰਤੀਕ ਹੈ। ਇਹ ਸਬਕ ਸਾਨੂੰ ਯਾਦ ਦਿਵਾਉਂਦਾ ਹੈ ਕਿ ਵਿਨਾਸ਼ ਹਮੇਸ਼ਾ ਨਕਾਰਾਤਮਕ ਨਹੀਂ ਹੁੰਦਾ, ਕਈ ਵਾਰ ਸਾਨੂੰ ਨਵੇਂ ਵਾਸਤੇ ਜਗ੍ਹਾ ਬਣਾਉਣ ਲਈ ਪੁਰਾਣੇ ਨੂੰ ਛੱਡ ਦੇਣਾ ਚਾਹੀਦਾ ਹੈ। ਚਾਹੇ ਇਹ ਜ਼ਹਿਰੀਲੇ ਰਿਸ਼ਤਿਆਂ ਨੂੰ ਖਤਮ ਕਰ ਰਿਹਾ ਹੋਵੇ ਜਾਂ ਪੁਰਾਣੀਆਂ ਆਦਤਾਂ ਨੂੰ ਤੋੜ ਰਿਹਾ ਹੋਵੇ। ਵਿਨਾਸ਼ ਅਤੇ ਰਚਨਾ ਵਿਕਾਸ ਲਈ ਰਾਹ ਪੱਧਰਾ ਕਰਦਾ ਹੈ। ਨੰਬਰ 4, ਧਿਆਨ ਅਤੇ ਯੋਗਾ। ਪਰਮ ਯੋਗੀ ਵਜੋਂ ਜਾਣੇ ਜਾਂਦੇ ਭਗਵਾਨ ਸ਼ਿਵ ਨੂੰ ਅਕਸਰ ਡੂੰਘੇ ਧਿਆਨ ਵਿੱਚ ਦਰਸਾਇਆ ਜਾਂਦਾ ਹੈ, ਜੋ ਅੰਦਰੂਨੀ ਜਾਗ੍ਰਿਤੀ ਦਾ ਮਾਰਗ ਹੈ। ਬ੍ਰਹਿਮੰਡ ਦੀ ਹਫੜਾ ਦਫੜੀ ਦੇ ਵਿਚਕਾਰ ਉਸ ਦੀ ਸ਼ਾਂਤਤਾ ਸਾਨੂੰ ਚੇਤਨਤਾ ਅਤੇ ਸਵੈ ਜਾਗਰੂਕਤਾ ਦੀ ਸ਼ਕਤੀ ਸਿਖਾਉਂਦੀ ਹੈ। ਧਿਆਨ ਅਤੇ ਯੋਗਾ ਦਾ ਅਭਿਆਸ ਮਨ ਨੂੰ ਸ਼ਾਂਤ ਕਰਨ, ਧਿਆਨ ਦੀ ਸ਼ਕਤੀ ਵਿਕਸਿਤ ਕਰਨ ਅਤੇ ਸਾਨੂੰ ਆਪਣੇ ਆਪ ਨਾਲ ਜੁੜਨ ਵਿੱਚ ਮਦਦ ਕਰਦਾ ਹੈ।
ਇਹ ਅਭਿਆਸ ਸਵੈ ਖੋਜ ਲਈ ਸਾਧਨ ਵਜੋਂ ਕੰਮ ਕਰਦੇ ਹਨ, ਜੋ ਸਾਨੂੰ ਜੀਵਨ ਦੇ ਤਣਾਅ ਅਤੇ ਚੁਣੌਤੀਆਂ ਨੂੰ ਵਧੇਰੇ ਸਪਸ਼ਟਤਾ ਅਤੇ ਸ਼ਾਂਤੀ ਨਾਲ ਨੈਵੀਗੇਟ ਕਰਨ ਦੇ ਯੋਗ ਬਣਾਉਂਦੇ ਹਨ। ਨੰਬਰ 5, ਤਾਕਤ ਅਤੇ ਦਿਆਲਤਾ। ਭਗਵਾਨ ਸ਼ਿਵ ਇੱਕ ਭਿਆਨਕ ਯੋਧਾ ਅਤੇ ਇੱਕ ਦਿਆਲੂ ਰਖਵਾਲਾ ਹੈ। ਇਹ ਦੋਵਾਂ ਦਾ ਸੁਮੇਲ ਜੋ ਭਗਵਾਨ ਸ਼ਿਵ ਦੀ ਨਿਆਂ ਅਤੇ ਪਿਆਰ ਦੀ ਡੂੰਘੀ ਭਾਵਨਾ ਨੂੰ ਦਰਸਾਉਂਦਾ ਹੈ। ਬੁਰਾਈ ਨੂੰ ਨਸ਼ਟ ਕਰਨ ਵੇਲੇ ਸ਼ਿਵ ਬੇਰਹਿਮ ਹੋ ਸਕਦਾ ਹੈ, ਫਿਰ ਵੀ ਉਹ ਆਪਣੇ ਸ਼ਰਧਾਲੂਆਂ ਪ੍ਰਤੀ ਆਪਣੀ ਦਿਆਲਤਾ ਅਤੇ ਮਾਫੀ ਲਈ ਜਾਣਿਆ ਜਾਂਦਾ ਹੈ। ਬੇਰਹਿਮ ਅਤੇ ਹਮਦਰਦੀ ਦਾ ਇਹ ਸੰਤੁਲਨ ਸਾਨੂੰ ਸਿਖਾਉਂਦਾ ਹੈ ਕਿ ਸੱਚੀ ਤਾਕਤ ਸਿਰਫ ਸਰੀਰਕ ਸ਼ਕਤੀ ਤੋਂ ਨਹੀਂ, ਸਗੋਂ ਜ਼ੁਲਮ ਦੇ ਵਿਰੁੱਧ ਮਜ਼ਬੂਤੀ ਨਾਲ ਖੜ੍ਹੇ ਹੁੰਦੇ ਹੋਏ ਦੂਜਿਆਂ ਦੀ ਰੱਖਿਆ ਕਰਨ ਦੀ ਯੋਗਤਾ ਤੋਂ ਮਿਲਦੀ ਹੈ। ਨੰਬਰ 6, ਸਮਾਨਤਾ। ਭਗਵਾਨ ਸ਼ਿਵ ਨੂੰ ਅਕਸਰ ਜੀਵਨ ਦੇ ਸਾਰੇ ਖੇਤਰਾਂ ਦੇ ਜੀਵ ਜੰਤੂਆਂ, ਮਨੁੱਖਾਂ, ਰਾਖਸ਼ਾਸਾਂ ਅਤੇ ਜਾਨਵਰਾਂ ਨਾਲ ਦਰਸਾਇਆ ਜਾਂਦਾ ਹੈ। ਭਗਵਾਨ ਸ਼ਿਵ ਦੇ ਪਰਿਵਾਰ ਵਿੱਚ ਦੇਵੀ ਪਾਰਵਤੀ, ਗਣੇਸ਼ ਅਤੇ ਕਾਰਤਿਕੇय ਸ਼ਾਮਲ ਹਨ, ਜੋ ਬੁੱਧੀ ਅਤੇ ਹਿੰਮਤ ਦਾ ਪ੍ਰਤੀਕ ਹਨ। ਇੱਥੋਂ ਤੱਕ ਕਿ ਨੰਦੀ ਦੇ ਨਾਲ ਉਸ ਦੀ ਸੰਗਤ ਅਤੇ ਸੱਪਾਂ ਦੀ ਸਜਾਵਟ ਸਾਰੇ ਪ੍ਰਾਣੀ ਸਵੀਕਾਰਿਤ ਹਨ, ਚਾਹੇ ਉਹ ਉੱਚੇ ਹੋਣ ਜਾਂ ਨੀਵੇਂ। ਸਮਾਨਤਾ ਵਿੱਚ ਭਗਵਾਨ ਸ਼ਿਵ ਦੀ ਸਿੱਖਿਆ ਸਾਨੂੰ ਸਾਰਿਆਂ ਜੀਵਾਂ ਦੇ ਪਿਛੋਕੜ, ਨਸਲ ਜਾਂ ਰੁਤਬੇ ਦੀ ਪਰਵਾਹ ਕੀਤੇ ਬਿਨਾਂ ਸਤਿਕਾਰ ਨਾਲ ਪੇਸ਼ ਆਉਣ ਦਾ ਸਬਕ ਸਿਖਾਉਂਦੀ ਹੈ। ਨੰਬਰ 7, ਸਵੈ ਨਿਯੰਤਰਣ। ਅਪਾਰ ਸ਼ਕਤੀ ਦਾ ਪ੍ਰਤੀਕ ਹੋਣ ਦੇ ਬਾਵਜੂਦ ਭਗਵਾਨ ਸ਼ਿਵ ਸੰਜਮ ਸ਼ਕਤੀ ਦਾ ਆਦਰਸ਼ ਵੀ ਹਨ। ਆਪਣੀ ਇੱਛਾ ਸ਼ਕਤੀ ਤੋਂ ਗੁੱਸੇ ਵਿੱਚ ਹੋਣਾ ਜਾਂ ਆਪਣੇ ਆਪ ਨੂੰ ਕਾਬੂ ਕਰਨ ਦੀ ਯੋਗਤਾ ਆਪਣੀਆਂ ਭਾਵਨਾਵਾਂ ਨੂੰ ਨਿਪੁੰਨ ਬਣਾਉਣ ਦੀ ਮਹੱਤਤਾ ਨੂੰ ਦਰਸਾਉਂਦੀ ਹੈ। ਇਸ ਦੀਆਂ ਸਭ ਤੋਂ ਪ੍ਰਤੀਕ ਪ੍ਰਤੀਨਿਧੀਆਂ ਵਿੱਚੋਂ ਇੱਕ ਹੈ ਸਮੁੰਦਰ ਮੰਥਨ ਦੌਰਾਨ ਜ਼ਹਿਰ ਦਾ ਪੀਣਾ, ਜੋ ਭਲੇ ਲਈ ਮਹਾਨ ਆਤਮ ਬਲੀਦਾਨ ਦਾ ਕੰਮ ਸੀ। ਭਗਵਾਨ ਸ਼ਿਵ ਦਾ ਸੰਜਮ ਵਾਲਾ ਸਬਕ ਸਾਨੂੰ ਬਹੁਤ ਜ਼ਿਆਦਾ ਦਬਾਅ ਦੀਆਂ ਸਥਿਤੀਆਂ ਵਿੱਚ ਵੀ ਸ਼ਾਂਤ ਅਤੇ ਇਕੱਠੇ ਰਹਿਣਾ ਸਿਖਾਉਂਦਾ ਹੈ ਅਤੇ ਅਵੇਸਲੇਪਨ ਦੀ ਬਜਾਏ ਹੋਸ਼ ਨਾਲ ਕੰਮ ਕਰਨਾ ਸਿਖਾਉਂਦਾ ਹੈ। ਨੰਬਰ 8, ਪਰਿਵਰਤਨ। ਭਗਵਾਨ ਸ਼ਿਵ ਭੌਤਿਕ ਅਤੇ ਅਧਿਆਤਮਿਕ ਦੋਵਾਂ ਖੇਤਰਾਂ ਵਿੱਚ ਪਰਿਵਰਤਨ ਦੇ ਪ੍ਰਤੀਕ ਹਨ। ਭਗਵਾਨ ਸ਼ਿਵ ਦੀ ਨਿਰੰਤਰ ਤਬਦੀਲੀ ਦੀ ਸਥਿਤੀ ਸਾਨੂੰ ਯਾਦ ਦਿਵਾਉਂਦੀ ਹੈ ਕਿ ਪਰਿਵਰਤਨ ਜੀਵਨ ਦਾ ਇੱਕ ਬੁਨਿਆਦੀ ਹਿੱਸਾ ਹੈ। ਪਰਿਵਰਤਨ ਦਾ ਵਿਰੋਧ ਕਰਨ ਦੀ ਬਜਾਏ ਸਾਨੂੰ ਇਸ ਨੂੰ ਵਿਕਾਸ ਅਤੇ ਨਵੀਨੀਕਰਨ ਦੇ ਮੌਕੇ ਵਜੋਂ ਗਲੇ ਲਗਾਉਣਾ ਚਾਹੀਦਾ ਹੈ। ਇਹ ਸਬਕ ਸਾਨੂੰ ਨਵੇਂ ਤਜਰਬਿਆਂ ਲਈ ਖੁੱਲ੍ਹੇ ਹੋਣ, ਜੀਵਨ ਦੀਆਂ ਚੁਣੌਤੀਆਂ ਨਾਲ ਅੱਗੇ ਵਧਣ ਅਤੇ ਮਜ਼ਬੂਤ ਅਤੇ ਬੁੱਧੀਮਾਨ ਬਣਨ ਲਈ ਉਤਸ਼ਾਹਿਤ ਕਰਦਾ ਹੈ। ਉਮੀਦ ਹੈ ਇਹ ਦੱਸੀ ਜਾਣਕਾਰੀ ਤੁਹਾਡੇ ਲਈ ਲਾਭਦਾਇਕ ਸਾਬਤ ਹੋਵੇਗੀ। ਜੇਕਰ ਤੁਹਾਨੂੰ ਇਹ ਜਾਣਕਾਰੀ ਲਾਭਦਾਇਕ ਲੱਗੇ, ਤਾਂ ਕਿਰਪਾ ਕਰਕੇ ਇਸ ਨੂੰ ਆਪਣੇ ਦੋਸਤਾਂ ਅਤੇ ਪਰਿਵਾਰ ਨਾਲ ਜ਼ਰੂਰ ਸਾਂਝਾ ਕਰੋ। ਵੀਡੀਓ ਦੇਖਣ ਲਈ ਆਪਣਾ ਕੀਮਤੀ ਸਮਾਂ ਕੱਢਣ ਤੇ ਤੁਹਾਡਾ ਧੰਨਵਾਦ।